ਚਿਹਰੇ ਤੇ ਮਿੱਠੀ ਜਿਹੀ ਮੁਸਕਾਨ, ਦਿਲ ਵਿੱਚ ਜੋਸ਼, ਪਿਆਰ ਤੇ ਦੋਵੇਂ ਹੱਥ ਜੋੜ। ਮੈਂ ਹਾਂ ਨੇਹਾ ਰਲਹਨ। ਸੋ ਔਨ ਪੁਆਇੰਟ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਪ੍ਰੋਗਰਾਮ ਦੇ ਵਿੱਚ। ਅੱਜ ਇਸ ਖਾਸ ਮੁਲਾਕਾਤ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਪੰਜਾਬੀ ਫਿਲਮ ਯਮਲਾ ਦੀ ਸਟਾਰ ਕਾਸਟ ਦੇ ਨਾਲ। ਸੋ ਜੀ, ਪਹਿਲਾਂ ਤਾਂ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਤੁਹਾਡਾ।
Thank you ਜੀ।
ਜੀ। ਸੋ Navneet Dhillon ਜੀ, ਰਾਕੇਸ਼ ਮਹਿਤਾ ਜੀ, ਜਿਨ੍ਹਾਂ ਨੇ ਯਮਲਾ ਫਿਲਮ ਡਾਇਰੈਕਟ ਕੀਤੀ ਹੈ, ਤੇ ਸਪੋਰਟਿੰਗ ਕਾਸਟ ਦੀ ਜੇ ਗੱਲ ਕਰੀਏ ਤੇ ਧੀਰਜ ਕੁਮਾਰ ਜੀ ਸਾਡੇ ਨਾਲ ਨੇ, ਜਿਨ੍ਹਾਂ ਨਾਲ ਅੱਜ ਅਸੀਂ ਗੱਲਬਾਤ ਕਰਾਂਗੇ। ਸੋ ਇਸ਼ਕ ਹਕੀਕੀ ਹੋਵੇ ਜਾਂ ਮਜਾਜ਼ੀ, ਦੋਹਾਂ ਨੂੰ ਸ਼ਿੱਦਤ ਨਾਲ ਕਰਨਾ ਪੈਂਦਾ ਹੈ। ਬਹੁਤ ਹੀ ਖੂਬਸੂਰਤ ਮੂਵੀ ਦਾ ਟ੍ਰੇਲਰ ਅਸੀਂ ਦੇਖਿਆ, ਬਟ ਤੁਹਾਡੇ ਤੋਂ ਜਾਨਣਾ ਚਾਹਾਂਗੇ ਮੂਵੀ ਬਾਰੇ।
ਵੈਲ, ਮੂਵੀ ਬਾਰੇ ਬਹੁਤ ਸੋਹਣੀ ਫਿਲਮ ਹੈ, ਮੈਂ ਇਹੀ ਕਹੂੰਗੀ। ਜਿੰਨਾ ਸੋਹਣਾ ਉਹਦਾ ਟ੍ਰੇਲਰ ਹੈ ਫਿਲਮ ਦਾ, ਉਨੀ ਸੋਹਣੀ ਫਿਲਮ ਹੈ। ਐਂਡ ਮੋਸਟ ਇੰਪੋਰਟੈਂਟਲੀ, ਹੁਣ ਸਾਡੇ ਦਿਲ ਦੇ ਹੋਰ ਕਰੀਬ ਹੈ ਫਿਲਮ, because ਇਹਦੇ ਨਾਲ ਰਾਜਵੀਰ ਜੀ ਦੀ ਬਹੁਤ ਯਾਦਾਂ ਜੁੜੀਆਂ ਹੋਈਆਂ ਨੇ, ਸਾਡੀਆਂ ਯਾਦਾਂ ਜੁੜੀਆਂ ਹੋਈਆਂ ਨੇ। ਉਸ ਟਾਈਮ ਜਿਹੜਾ ਅਸੀਂ ਉਹਨਾਂ ਨਾਲ ਸਪੈਂਡ ਕੀਤਾ ਫਿਲਮ ਦੇ ਟਾਈਮ ਤੇ, ਤੇ ਫਿਲਮ ਤਾਂ ਸੋਹਣੀ ਹੈਗੀ ਹੈਗੀ ਹੈ, ਇਹ ਇੱਕ ਉਸ ਇਨਸਾਨ ਦੀ ਫਿਲਮ ਹੈ ਜਿਹਨੂੰ ਅਸੀਂ ਬਹੁਤ ਅਪਰੀਸ਼ੀਏਟ ਕਰਦੇ ਹਾਂ ਤੇ ਇਨਸਪਾਇਰ ਹੁੰਦੇ ਹਾਂ ਉਹਨਾਂ ਤੋਂ।
ਮੈਨੂੰ ਲੱਗਦਾ ਪਰ Rajvir Jawanda ਦੀ ਜੇ ਅਸੀਂ ਗੱਲ ਕਰੀਏ, ਪੰਜਾਬੀ ਐਸਾ ਕਲਾਕਾਰ ਸੀਗੇ ਜਿਨ੍ਹਾਂ ਦੀ ਗਾਣਿਆਂ ਦੇ ਵਿੱਚ, ਜਿਨ੍ਹਾਂ ਦੇ ਪਹਿਰਾਵੇ, ਜਿਨ੍ਹਾਂ ਦੀ ਸ਼ਖਸੀਅਤ ਦੇ ਵਿੱਚ ਸਾਨੂੰ ਪੰਜਾਬ ਤੇ ਪੰਜਾਬੀ ਦੀ ਝਲਕ ਨਜ਼ਰ ਆਉਂਦੀ ਸੀ। ਸੋ ਕਿਸ ਤਰ੍ਹਾਂ ਦਾ ਤੁਹਾਡਾ, ਜੇ ਸਟੇਜ ਦੀ ਗੱਲ ਕਰੀਏ, ਕਿਸ ਤਰ੍ਹਾਂ ਦਾ ਉਹਨਾਂ ਨਾਲ ਨਿੱਜੀ ਜ਼ਿੰਦਗੀ ਤੇ ਗੱਲਬਾਤ ਸੀ, ਸਟੇਜ ਦੀ ਕੋਈ ਐਸਾ ਖਾਸ ਕਿੱਸਾ ਜੋ ਤੁਹਾਨੂੰ ਅੱਜ ਵੀ ਪ੍ਰਮੋਸ਼ਨ ਦੇ ਦੌਰਾਨ ਖਾਸ ਕਰਕੇ ਯਾਦ ਆ ਰਿਹਾ?
ਮੈਂ ਕਦੇ ਉਹਨਾਂ ਦਾ ਸਟੇਜ ਸ਼ੋਅ ਦੇਖਣ ਨਹੀਂ ਗਈ, ਮੈਂ ਹਮੇਸ਼ਾ ਉਹਨਾਂ ਦੀ ਵੀਡੀਓਜ਼ ਦੇਖੀਆਂ, ਕਿੱਦਾਂ ਉਹ ਰਲ ਮਿਲ ਕੇ ਆਪਣੀ ਆਡੀਅੰਸ ਨਾਲ ਪਰਫਾਰਮ ਕਰਦੇ ਹੁੰਦੇ ਸੀਗੇ, ਕਿੱਦਾਂ ਉਹਨਾਂ ਨੇ ਡਰੈਸ ਅਪ ਹੋਣਾ ਆਪਣੇ ਸ਼ੋਜ਼ ਲਈ। I think ਜਿਹੜਾ ਸ਼ੌਂਕੀ ਇਨਸਾਨ ਹੁੰਦਾ ਨਾ, ਉਹਨੂੰ ਆਪਣੇ ਹਰ ਕੰਮ ਤੋਂ ਪਿਆਰ ਹੋਏ। ਗਾਣਾ ਹੈ ਤਾਂ ਫੁੱਲ ਗੈਟਅਪ ਨਾਲ ਗਾਣਾ ਹੈ, ਜੇ ਬਾਈਕ ਰਾਈਡ ਤੇ ਜਾਣਾ ਹੈ, ਓਨਾ ਹੀ ਤਿਆਰ ਹੋ ਕੇ ਜਾਣਾ ਹੈ, whether it is for gliding. I think ਉਹ ਚੀਜ਼ਾਂ ਮੈਂ ਦੇਖੀਆਂ ਉਹਨਾਂ ਦੀ, ਬਟ ਅਦਰਵਾਈਜ਼ ਨਿੱਜੀ ਜੇ ਤੁਸੀਂ ਮੇਰੇ ਨਾਲ ਗੱਲ ਕਰੋਗੇ, ਉਹਨਾਂ ਨਾਲ ਹਮੇਸ਼ਾ ਹੀ ਬਹੁਤ ਵਧੀਆ friendship the on set and off ਬਹੁਤ ਵਧੀਆ ਹੀ ਟਾਈਮ ਲੰਘਿਆ ਜੀ।
ਜੀ। ਰਾਕੇਸ਼ ਜੀ, ਤੁਹਾਡੇ ਤੋਂ ਪੁੱਛਣਾ ਚਾਹਾਂਗੇ, ਜਿਹੜੀ ਮੂਵੀ ਹੈ ਯਮਲਾ, ਬੜਾ ਦੁੱਖ ਭਰਿਆ ਵੀ ਹੈ ਕਿ Rajvir Jawanda ਜੀ ਸਾਡੇ ਵਿੱਚ ਨਹੀਂ ਹੈ, ਪਰ ਖੁਸ਼ੀ ਦੀ ਗੱਲ ਹੈ ਕਿ ਉਹਨਾਂ ਨੂੰ ਦੇਖਣ ਦਾ ਮੌਕਾ ਮਿਲੇਗਾ ਸਟੇਜ ਤੇ ਇੱਕ ਵਾਰ ਫਿਰ, ਜਿਹੜੇ ਉਹਨਾਂ ਦੇ ਫੈਨਸ ਨੇ। ਸੋ ਇਹ ਮੂਵੀ ਦੀ ਜਿਹੜੀ ਇੰਸਪੀਰੇਸ਼ਨ ਹੈ, ਕਿੱਥੋਂ ਮਿਲੀ?
ਇੰਸਪੀਰੇਸ਼ਨ ਤਾਂ ਦੇਖੋ ਜੀ, ਆਮ ਲਾਈਫ ਤੋਂ ਹੀ ਹੁੰਦੀ ਹੈ। ਕੁਝ ਤੁਸੀਂ ਆਮ ਜ਼ਿੰਦਗੀ 'ਚ ਦੇਖਦੇ ਹੋ, ਕੁਝ ਕਹਾਣੀਆਂ ਸੁਣਦੇ ਹੋ, ਅਬਜ਼ਰਵ ਕਰਦੇ ਹੋ, ਉਹ ਤੋਂ ਹੀ ਕਹਾਣੀ ਨਿਕਲੀ ਹੋਈ ਹੈ। ਬਟ ਇਸ ਸਮੇਂ ਮੌਕਾ ਉਹ ਗੱਲਾਂ ਕਰਨ ਦਾ ਨਹੀਂ ਹੈ। ਮੌਕਾ ਇਸ ਸਮੇਂ ਹੈ ਕਿ ਆਪਾਂ ਲੋਕਾਂ ਤੱਕ ਇਹ ਗੱਲ ਪਹੁੰਚਾਈਏ ਕਿ Rajvir Jawanda, ਜੋ ਕਿ ਪੰਜਾਬ ਦਾ ਸਭ ਤੋਂ ਹੋਣਹਾਰ ਔਰ ਨੌਜਵਾਨ ਗਾਇਕ ਸੀ, ਜੋ ਅਚਾਨਕ ਇਸ ਦੁਨੀਆ ਤੋਂ ਅਲਵਿਦਾ ਕਰਕੇ ਚਲੇ ਗਿਆ, ਤੇ ਉਹਦੀ ਜਿਹੜੀ ਕਲਾ ਹੈ, ਉਹਨੂੰ ਅਸੀਂ ਕਿਸੇ ਤਰੀਕੇ ਨਾਲ ਲੋਕਾਂ ਤੱਕ ਪਹੁੰਚਾਈਏ, ਜਿਹੜਾ ਆਖਰੀ ਨਿਸ਼ਾਨੀ ਹੈ ਉਹਦੀ, ਜਿਹਨੂੰ ਕਹਿੰਦੇ ਆਪਾਂ ਵਿਜ਼ੂਅਲ ਜਿਹੜਾ ਮੀਡੀਅਮ ਹੈ ਉਹਦਾ, ਜੋ ਵੀਡੀਓ ਮਤਲਬ ਆਉਣਾ ਹੈ, ਉਸ ਤੋਂ ਬਾਅਦ ਕੋਈ ਹੋਰ ਵੀਡੀਓ ਉਹਦਾ ਆਉਣਾ ਨਹੀਂ। ਅਨਫੋਰਚੂਨੇਟਲੀ ਜੋ ਤੇ ਇਹਨੂੰ ਆਪਾਂ ਕਿੰਨੇ ਵੱਡੇ ਤਰੀਕੇ ਦੇ, ਮਤਲਬ ਵੱਡੇ ਪੱਧਰ ਤੇ ਆਪਾਂ ਲੋਕਾਂ ਤੱਕ ਪਹੁੰਚਾ ਸਕਦੇ ਹਾਂ, ਇਹ ਬੜੀ ਵੱਡੀ ਜ਼ਿੰਮੇਵਾਰੀ ਹੈ, ਉਹੀ ਆਪਾਂ ਨਿਭਾ ਰਹੇ ਹਾਂ।
ਜੀ, ਇੱਥੇ ਮੈਨੂੰ ਲੱਗਦਾ ਹੈ ਕਿ ਇੱਕ ਐਸਾ ਕਲਾਕਾਰ ਜੋ ਹਮੇਸ਼ਾ ਪੰਜਾਬ ਨੂੰ ਜਿਸਨੇ ਰਿਪਰੈਜ਼ੈਂਟ ਕੀਤਾ, ਵੱਡੇ ਪਰਦੇ ਤੇ ਰਿਪਰੈਜ਼ੈਂਟ ਕੀਤਾ, ਉਸ ਦੀ ਫਿਲਮ ਦੇਖਣਾ ਇਹ ਸਾਡੀ ਜ਼ਿੰਮੇਵਾਰੀ ਵੀ ਬਣਦੀ ਹੈ ਜੀ। ਤੇ ਜੇ ਅਸੀਂ ਗੱਲ ਕਰੀਏ ਉਹਨਾਂ ਦੇ ਪਰਿਵਾਰ ਦੀ, ਉਹਨਾਂ ਦਾ ਕੀ ਰਿਸਪੌਂਸ ਸੀਗਾ ਮੂਵੀ ਦਾ ਟ੍ਰੇਲਰ ਦੇਖ ਕੇ?
ਉਹਨਾਂ ਦਾ ਰਿਸਪੌਂਸ ਵਾਕਈ ਬਹੁਤ ਮਤਲਬ ਅੱਛਾ ਸੀ, ਵਧੀਆ ਸੀ, ਪਿਆਰਾ ਸੀ ਔਰ ਉਹਨਾਂ ਨੇ ਹੀ ਸਾਨੂੰ ਐਨਕਰੇਜ ਕੀਤਾ, ਉਹਨਾਂ ਨੇ ਹੀ ਸਾਨੂੰ ਕਿਹਾ ਕਿ ਨਹੀਂ, ਤੁਸੀਂ ਇਹਨੂੰ ਪਹੁੰਚਾਓ, ਉਹਦੀ ਆਖਰੀ ਨਿਸ਼ਾਨੀ ਹੈ ਉਹਨੂੰ, ਉਹਨੇ ਬਹੁਤ ਵਧੀਆ ਕੰਮ ਕੀਤਾ ਫਿਲਮ 'ਚ ਔਰ ਇਹ ਪਹੁੰਚਾਉਣਾ ਲੋਕਾਂ ਤੱਕ, ਕਿਉਂਕਿ ਉਹ ਲੋਕਾਂ ਦਾ ਸੀ, ਸਿਰਫ ਪਰਿਵਾਰ ਦਾ ਨਹੀਂ ਸੀ ਜਾਂ ਮੇਰਾ ਜਾਂ ਦੋਸਤਾਂ ਦਾ ਨਹੀਂ ਸੀ, ਉਹ ਪੂਰੀ ਦੁਨੀਆ ਦਾ ਸੀ ਤੇ ਦੁਨੀਆ ਤੱਕ ਉਹਦੀ ਇਹ ਵਾਲੀ ਗੱਲ ਪਹੁੰਚਣੀ ਚਾਹੀਦੀ ਜੋ ਉਹਨੇ ਕੀਤੀ ਹੈ ਤੇ ਉਹਨਾਂ ਦੇ ਪਰਿਵਾਰ ਨੇ ਹੀ ਸਾਨੂੰ ਹੌਸਲਾ ਦਿੱਤਾ ਹੈ।
ਜੀ, ਟ੍ਰੇਲਰ ਦੇਖਿਆ, ਟ੍ਰੇਲਰ ਬਹੁਤ ਖੂਬਸੂਰਤ ਟ੍ਰੇਲਰ ਹੈ। ਪਹਿਲਾਂ ਤਾਂ ਮਿਊਜ਼ੀਕਲ ਲਵ ਸਟੋਰੀ ਜਿਹੜੀ ਹੈ, ਪਸੰਦ ਵੀ ਬਹੁਤ ਕੀਤੀ ਜਾਂਦੀ ਹੈ। ਤੇ ਤੁਹਾਡੇ ਤੋਂ ਧੀਰਜ ਜੀ ਪੁੱਛਣਾ ਚਾਹਾਂਗੇ, ਕੋਈ ਐਸੀ ਖਾਸ ਯਾਦ ਸਟੇਜ ਦੇ ਦੌਰਾਨ ਰਾਜਵੀਰ ਜਵੰਦਾ ਜੀ ਦੇ ਨਾਲ ਤੁਹਾਡੀ?
ਬਹੁਤ ਸਾਰੀਆਂ ਯਾਦਾਂ ਨੇ ਜੀ। ਥੀਏਟਰ ਨਾਲ ਜੁੜਿਆ ਹੋਇਆ ਸੀ ਵੀਰਾ ਬਹੁਤ ਜ਼ਿਆਦਾ, ਤੇ ਜਦੋਂ ਅਸੀਂ ਫਿਲਮ ਦਾ ਸ਼ੂਟ ਵੀ ਕਰ ਰਹੇ ਸੀ ਤਾਂ ਉਦੋਂ ਫਿਲਮ ਵਿੱਚ ਵੀ ਉਹ ਇੱਕ ਸਿੰਗਰ ਦਾ ਕਰੈਕਟਰ ਕਰ ਰਹੇ ਆ। ਸੋ ਬਹੁਤ ਸੋਹਣੇ ਪਲ ਹੈਗੇ ਸੀ ਔਰ ਬਹੁਤ ਸਾਰੀਆਂ ਯੂਨੀਵਰਸਿਟੀ ਦੀਆਂ ਯਾਦਾਂ ਅਸੀਂ ਡਿਸਕਸ ਕਰਦੇ ਸੀ। ਰਘਬੀਰ ਬੋਲੀ ਵੀਰਾ ਵਿੱਚ ਹੈਗਾ। ਰਘਬੀਰ ਬੋਲੀ ਤੇ ਰਾਜਵੀਰ ਜਵੰਦਾ ਬਚਪਨ ਦੇ ਫਰੈਂਡ ਹੈਗੇ ਆ, ਤਾਂ ਉਹ ਬਹੁਤ ਸੋਹਣੇ ਪਲ ਹੈਗੇ ਸੀ, ਪਰ ਉਦੋਂ ਕਦੇ ਸੋਚਿਆ ਨਹੀਂ ਸੀ ਕਿ ਫਿਲਮ ਇਦਾਂ ਰਿਲੀਜ਼ ਹੋਊਗੀ। ਉਹ ਇੱਕ ਗੋਡਸ ਪਲਾਨ ਹੁੰਦੇ ਆ, ਤੁਹਾਨੂੰ ਨਹੀਂ ਪਤਾ ਹੁੰਦਾ ਕਿ ਫਿਲਮ ਕਦੋਂ ਰਿਲੀਜ਼ ਹੋਊਗੀ, ਕਦੋਂ ਨਹੀਂ ਹੋਊਗੀ। ਜੀ।
ਜਿਵੇਂ ਕਿ ਪਹਿਲਾਂ ਕਿਹਾ ਸੀ, ਇੱਕ ਖੁਸ਼ੀ ਦਾ ਵੀ ਕਹਿ ਸਕਦੇ ਹਾਂ ਪਲ ਹੈ ਕਿ ਰਾਜਵੀਰ ਜਵੰਦਾ ਜਿਹੜੇ ਉਹਨਾਂ ਦੇ ਫੈਨਸ ਨੇ, ਉਹਨਾਂ ਨੂੰ ਮੌਕਾ ਮਿਲੇਗਾ ਫਿਰ ਉਹਨਾਂ ਨੂੰ ਇੱਕ ਵਾਰੀ ਦੇਖਣ ਦਾ।
ਹਾਂ, ਉਹੀ ਆ ਕਿ ਮੈਨੂੰ ਇਹ ਲੱਗਦਾ ਹੁੰਦਾ ਕਿ ਫਨਕਾਰ ਜਿਹੜੇ ਹੁੰਦੇ ਆ, ਉਹ ਕਦੇ ਦੁਨੀਆ ਤੋਂ ਨਹੀਂ ਜਾਂਦੇ। ਜਦੋਂ ਤੁਸੀਂ ਇਸ ਫੀਲਡ 'ਚ ਆ ਜਾਂਦੇ ਹੋ ਤਾਂ ਫਿਰ ਤੁਸੀਂ ਆਪਦੀ ਫੈਮਿਲੀ ਦੇ ਇਕੱਲੇ ਨਹੀਂ ਰਹਿ ਜਾਂਦੇ, ਫਿਰ ਤੁਸੀਂ ਸਾਰੀ ਦੁਨੀਆ ਦੇ ਹੁੰਦੇ ਹੋ। ਤਾਂ ਮੈਨੂੰ ਲੱਗਦਾ ਕਿ ਇਹ ਆਰਟ ਇੱਕ ਇਦਾਂ ਦੀ ਬਿਊਟੀਫੁਲ ਚੀਜ਼ ਆ ਕਿ ਬੰਦਾ ਹਮੇਸ਼ਾ ਸਾਨੂੰ ਮਹਿਸੂਸ ਹੁੰਦਾ। ਜਦੋਂ ਮੈਂ ਇਰਫਾਨ ਸਾਹਿਬ ਦੀ ਗੱਲ ਕਰਦਾ ਜਾਂ ਜਿਹੜੇ ਵੀ ਆਰਟਿਸਟ ਹੋਏ ਆ, ਜਿਹੜੇ ਜਿਹੜੇ ਮੇਰੇ ਫੇਵਰੇਟ ਨੇ, ਤਾਂ ਉਹ ਮੈਨੂੰ ਕਦੇ ਵੀ ਐਂ ਮਹਿਸੂਸ ਨਹੀਂ ਹੁੰਦੇ ਕਿ ਉਹ ਇੱਥੇ ਨਹੀਂ ਹੈਗੇ, ਹਮੇਸ਼ਾ ਹੀ ਮਹਿਸੂਸ ਹੁੰਦੇ। ਤਾਂ ਫਿਲਮ ਦੇ ਰਾਹੀਂ ਸਭ ਤੋਂ ਬਿਊਟੀਫੁਲ ਇਹ ਚੀਜ਼ ਆ ਕਿ ਯਮਲਾ ਰਾਜਵੀਰ ਵੀਰੇ ਦੀ ਲਾਸਟ ਫਿਲਮ ਆ, ਤਾਂ ਉਹ ਹਮੇਸ਼ਾ ਹੀ ਬਣੀ ਰਹੂਗੀ, ਡਾਕੂਮੈਂਟ ਫਾਈਲ ਆ, ਹਮੇਸ਼ਾ ਹੀ ਰਹੂਗੀ, ਜਦੋਂ ਵੀ ਕੋਈ ਉਹਨਾਂ ਨੂੰ ਦੇਖਣਾ ਚਾਹੂਗਾ, ਮਹਿਸੂਸ ਕਰਨਾ ਚਾਹੂਗਾ ਫਿਲਮ ਦੇ।
ਅੱਛਾ ਧੀਰਜ, ਇਸ ਮੂਵੀ ਪ੍ਰਮੋਸ਼ਨ ਦੇ 28 ਨਵੰਬਰ ਜਿਹੜੀ ਰਿਲੀਜ਼ ਹੋਣ ਜਾ ਰਹੀ ਹੈ, ਦਰਸ਼ਕਾਂ ਲਈ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਇਹੀ ਕਹੂੰਗਾ ਜੀ, ਫਿਲਮ ਜ਼ਰੂਰ ਦੇਖਿਓ। ਬਹੁਤ ਸਾਰੀਆਂ ਫਿਲਮਾਂ ਅਸੀਂ ਪ੍ਰਮੋਟ ਕਰਦੇ ਹਾਂ, ਬਹੁਤ ਸਾਰੀਆਂ ਫਿਲਮਾਂ ਪ੍ਰਮੋਟ ਕਰਾਂਗੇ, ਪਰ ਇਹ ਫਿਲਮ ਬਹੁਤ ਖਾਸ ਆ ਕਿਉਂਕਿ ਰਾਜਵੀਰ ਵੀਰੇ ਦੀ ਆਖਰੀ ਫਿਲਮ ਆ। ਉਹਨਾਂ ਦੀ ਫੈਮਿਲੀ ਲਈ, ਉਹਨਾਂ ਦੇ ਬੱਚਿਆਂ ਲਈ ਇਹ ਫਿਲਮ ਜ਼ਰੂਰ ਦੇਖਿਓ। ਸੋ ਇਹ ਰਿਕੁਐਸਟ ਹੈ।
ਬਹੁਤ ਬਹੁਤ ਸ਼ੁਕਰੀਆ। ਉਮੀਦ ਕਰਦੇ ਹਾਂ 28 ਨਵੰਬਰ ਨੂੰ ਯਮਲਾ ਫਿਲਮ ਜਿਹੜੀ ਰਿਲੀਜ਼ ਹੋਣ ਜਾ ਰਹੀ ਹੈ, ਦਰਸ਼ਕ ਜ਼ਰੂਰ ਦੇਖਣਗੇ ਆਪਣੇ ਨੇੜਲੇ ਸਿਨੇਮਾ ਘਰਾਂ ਦੇ ਵਿੱਚ ਤੇ ਮੂਵੀ ਨੂੰ ਖੂਬ ਪਿਆਰ ਦੇਣਗੇ। ਅੱਜ ਵਾਸਤੇ ਇੰਨਾ ਹੀ, ਧੰਨਵਾਦ।